ਡੇਰਾ ਰਾਧਾ ਸੁਆਮੀ ਦੇ ਵੱਲੋਂ ਇੱਕ ਵੱਡੀ ਅਨਾਉਂਸਮੈਂਟ ਕਰ ਦਿੱਤੀ ਗਈ ਹੈ। ਡੇਰਾ ਰਾਧਾ ਸੁਆਮੀ ਸਤਸੰਗ ਬਿਆਸ, ਜੋ ਕਿ ਬਿਆਸ ਦੇ ਵਿੱਚ ਸਥਿਤ ਹੈ, ਪੂਰੇ ਵਿਸ਼ਵ ਭਰ ਦੇ ਵਿੱਚ ਇਸ ਡੇਰੇ ਦੇ ਲੱਖਾਂ ਸ਼ਰਧਾਲੂ ਨੇ। ਡੇਰੇ ਦੇ ਜੋ ਮੁਖੀ ਸਨ ਗੁਰਿੰਦਰ ਸਿੰਘ ਢਿੱਲੋਂ, ਉਹਨਾਂ ਦੇ ਵੱਲੋਂ ਅੱਜ ਅਨਾਉਂਸਮੈਂਟ ਕੀਤੀ ਗਈ ਹੈ ਕਿ ਹੁਣ ਤੋਂ, ਜਾਣੀ ਕਿ ਦੋ ਸਤੰਬਰ ਤੋਂ ਸਰਦਾਰ ਜਸਦੀਪ ਸਿੰਘ ਗਿੱਲ, ਜਿਨ੍ਹਾਂ ਦੀ ਤੁਸੀਂ ਫੋਟੋ ਆਪਣੀ ਮੋਬਾਈਲ ਸਕਰੀਨ ਤੇ ਵੇਖ ਰਹੇ ਹੋ, ਕਿ ਸਰਦਾਰ ਜਸਦੀਪ ਸਿੰਘ ਗਿੱਲ ਅੱਜ ਤੋਂ ਡੇਰੇ ਦੇ ਮੁਖੀ ਹੋਣਗੇ, ਜਾਣੀ ਕਿ ਡੇਰੇ ਦਾ ਸਾਰਾ ਕਾਰਜਕਾਰੀ ਕੰਮ ਸਭ ਕੁਝ ਸਰਦਾਰ ਜਸਦੀਪ ਸਿੰਘ ਗਿੱਲ ਵੇਖਣਗੇ। ਤੇ ਡੇਰੇ ਦੇ ਜੋ ਪਹਿਲਾ ਮੁਖੀ ਸਨ ਗੁਰਿੰਦਰ ਸਿੰਘ ਢਿੱਲੋਂ, ਉਹਨਾਂ ਨੇ ਅਨਾਉਂਸਮੈਂਟ ਕੀਤੀ ਹੈ। ਤੁਹਾਨੂੰ ਦੱਸ ਦਈਏ, ਜਸਦੀਪ ਸਿੰਘ ਗਿੱਲ ਕਾਫੀ ਪੜ੍ਹੇ ਲਿਖੇ ਨੇ, ਉਹਨਾਂ ਦੀ ਉਮਰ ਪੰਤਾਲੀ ਸਾਲ ਹੈ ਤੇ ਇਸ ਤੋਂ ਇਲਾਵਾ ਉਹ ਕੈਂਬਰਿਜ ਯੂਨੀਵਰਸਿਟੀ ਤੋਂ ਪੜ੍ਹੇ ਨੇ। ਤੇ ਨਾਲ ਦੀ ਨਾਲ ਤੁਹਾਨੂੰ ਇਹ ਵੀ ਦੱਸ ਦਿੰਨੇ ਆ ਕਿ ਉਹਨਾਂ ਨੇ ਡੀ ਕੀਤੀ ਹੈ ਕੈਂਬਰਿਜ ਯੂਨੀਵਰਸਿਟੀ ਤੋਂ। ਇਸ ਤੋਂ ਇਲਾਵਾ ਉਹ ਆਈਆਈਟੀਐਨ ਨੇ, ਦਿੱਲੀ ਦੀ ਯੂਨੀਵਰਸਿਟੀ ਤੋਂ ਆਈਆਈਟੀ ਕੀਤੀ ਹੈ। ਉਮੀਦ ਕਰਦੇ ਆ ਤੁਹਾਨੂੰ ਸਾਡਾ ਕੰਮ ਵਧੀਆ ਲੱਗਦਾ ਹੋਵੇਗਾ। ਜੇ ਖਬਰ ਚੰਗੀ ਲੱਗੀ, ਲਾਈਕ, ਸ਼ੇਅਰ।